1। ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਕਿੱਥੇ ਦਫ਼ਤਰ ਚੱਲਿਆ ਘੜੀ ਬੰਨ
ਉਹ
2 ਮਿੰਟ ਕੁੱਟ ਖਾਣਾ ਮੇਰੇ ਕੋਲ।
ਪਹਿਲੇ ਵੀ ਆਈ ਹੋਣੀ ਵਿੱਚ।
ਨਹੀਂ, ਉਹ ਬੜੀ ਦੂਰ ਵਾ।
ਨਹੀਂ, ਦੂਰ ਨਹੀਂ ਲੱਗੂਗੀ।
ਉਹ ਦੂਰ ਦੀ ਵੀ ਆਉਂ ਤੋਂ ਦੂਰ।
1।
ਹਾਂਜੀ, ਕੀ ਕਹਿਣਾ ਸੀ?
ਉਹ ਕਹਿਣਾ ਕੀ ਸੀ ਰੁਪਿੰਦਰ, ਮੈਂ ਨਾ ਸੋਚਣ ਡਿਆ ਸੀ ਵੀ ਜੋ ਬਣਾਉਂਦਾ ਉਹ ਰੋਜ਼।
1।
ਆਉਂਦੇ ਨਾ ਤੇਰੇ ਡੈਡੀ ਤੇ ਮੈਂ ਪੁੱਛ ਲੈਣੀ ਇਹਨਾਂ ਨੂੰ, ਜੇ ਉਹਨਾਂ ਦਾ ਟਾਈਮ ਹੋਇਆ ਨਾ ਤੇ ਫਿਰ ਮੈਂ ਜਾ ਕੇ ਆਪ ਹੀ ਲਿਆ ਦਊਂਗੀ। ਪਰ ਨਾ ਆ ਤੇਰੀ
2 1।
ਸਮਾਨ ਚੱਲ ਮੈਂ ਲਿਆ ਦਿੰਦੀ ਆ।
ਦਿੰਨੀ ਆ ਤੇ ਤੁਸੀਂ ਲਿਆ ਦਿਓ ਜਾ ਕੇ।
ਚੱਲ ਪਰ ਇੱਕ ਗੱਲ, ਚੱਲ ਪਰ
1।
ਚੱਲ ਤੇਰੀ ਨਾ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਆ।
1।
ਰੁਪਿੰਦਰ, ਇਸੇ ਗੱਲ 'ਚ ਹੀ ਤੇਰੀ ਭਲਾਈ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਮਾਨ ਤੁਹਾਨੂੰ ਲਿਖ ਦਿੰਨੀ ਆ ਤੇ ਤੁਸੀਂ ਲਿਆ ਦਿਓ, ਤੇ ਨਾਲੇ ਮੈਂ ਇਹਨਾਂ ਵੱਲ ਵੇਖਾਂ ਮਾੜਾ ਜਿਹਾ, ਬਾਹਰ ਨੂੰ ਗਏ ਸੀ।
ਚੱਲ ਵੇਖ ਲਾ।
ਹਾਂਜੀ।
ਤੇ ਮੈਨੂੰ ਬਣਾ ਦੇ ਲਿਸਟ, ਫਿਰ ਮੈਂ ਲਿਆ ਕੇ ਲੈ ਆਉਣੀ ਆ।
ਠੀਕ।
ਜਾ ਕੇ ਲੈ ਆਉਣੀ ਆ, ਜਾ ਕੇ ਲੈ ਆਉਣੀ ਆ।
ਇਹ ਦੱਸ ਵੀ ਤੂੰ ਕਹਿੰਦਾ
ਜਾ ਕੇ ਲੈ
ਉਹਨੂੰ ਸਮਝ ਆ ਗਈ ਯਾਰ।
ਜਾ ਕੇ ਲੈ ਆਉਣੀ ਆ, ਜਾ ਕੇ ਹੋਣਾ ਵੇਖਿਓ।
ਨਹੀਂ
ਹਾਂ।
1।
ਇਸੇ ਗੱਲ 'ਚ ਨਾ ਤੇਰੀ ਭਲਾਈ ਆ।
ਲੈਣ ਦੇ, ਸਾਡਾ ਕੰਮ ਉੱਥੇ ਕੋਈ।
ਚਲੋ ਜੇ ਤੁਹਾਨੂੰ ਇੰਨੇ ਪਿਆਰ ਨਾਲ ਉਹਨਾਂ ਨੇ ਕਿਹਾ ਵਾ ਤੇ ਤੁਸੀਂ ਚੱਲ ਜਾਓ ਨਾਲ, ਕੁਝ ਹੋ ਜਾਣਾ ਵਾ।
ਮੇਰੇ ਕੋਲ ਨਹੀਂ ਹੈਗਾ ਟਾਈਮ, ਮੈਂ ਮੁੰਡੇ ਨੂੰ ਹੁਣੇ ਹੀ ਟਾਈਮ ਦੇ ਕੇ। ਉਹ ਤੇਰੀ ਟੈਨਸ਼ਨ ਵਾ, ਮੈਂ ਚੱਲਿਆ ਮੁੰਡੇ ਨਾਲ ਕੰਮ।
ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਪਹਿਲਾਂ ਤੁਸੀਂ ਚੰਗੇ ਭਲੇ ਸੀ।
ਹੋਇਆ ਮੈਨੂੰ ਕੱਖ ਨਹੀਂ ਆ, ਮੈਨੂੰ ਨਹੀਂ ਪਤਾ। ਇੰਨੇ ਮਾਰੇ ਇੰਨੇ ਕਹਿ
ਉਹਨਾਂ ਨੇ ਘਰ-
ਦੀ ਸੀ ਪਰਮੀਤ ਨੂੰ।
ਹਾਂਜੀ।
ਤੇ ਤੂੰ ਸ਼ਦਈਆ ਉਹਨੂੰ ਕੁੜੀ ਨੂੰ ਕੱਲ ਹੀ ਇੰਨੀ ਗੱਲ ਕਹਿਣ ਡਿਆ ਕਿ ਉਹਨਾਂ ਦਾ ਘਰ ਹੈ ਨਹੀਂ ਚੰਗਾ, ਮੈਨੂੰ ਦੱਸਿਆ ਨਹੀਂ, ਮੈਂ ਤੇਰੇ ਨਾਲ ਸਾਰੀ ਗੱਲ ਬਹੁ ਕੀਤੀ ਸੀ।
ਉਹ ਮਾਮਾ ਜੀ, ਮੈਨੂੰ ਨਹੀਂ ਪਤਾ ਕਿ ਇੰਨੇ ਮਾੜੇ ਆ।
ਉਹਨਾਂ ਨੇ ਤੇਰੇ ਨੂੰ ਵੀ ਵਧੀਆ ਬਣਾ ਲੈਣੇ ਆ, ਇਹ ਗੱਲ ਨਹੀਂ ਸੋਚੀਦਾ
ਉਹ ਜਦੋਂ ਬਣਾਉਣਗੇ ਨਾ ਉਦੋਂ ਦੀਆਂ ਗੱਲਾਂ ਮਾਮਾ ਜੀ। ਤੇ ਕੋਈ ਗੱਲ ਨਹੀਂ, ਤੁਸੀਂ ਹੋਵੋ, ਮੈਂ ਤਾਂ ਨਹੀਂ ਜਾਣਾ ਉੱਥੇ, ਮੈਂ ਵੀ ਹੋਊਂਗਾ।
ਤੂੰ ਇਦਾਂ ਕਰਿਆ ਕਰ, ਚੱਲ ਜਾ ਕਰ।
ਕੋਈ ਗੱਲ ਨਹੀਂ, ਜੋ ਟਾਈਮ ਹੋਊਗਾ ਨਾ ਚੱਲ ਜਾਊਂਗਾ ਮਾਮਾ ਜੀ।
ਤੇ ਏਦਾਂ ਚਲੋ ਠੀਕ ਆ, ਮੈਂ ਤੇ ਜਾਣਾ ਹੀ ਆ ਯਾਰ ਹੁਣ।
ਹੋਵੋ ਤੁਸੀਂ ਚੱਲੇ।
ਚੱਲ ਆਇਆ ਅੰਦਰ, ਬਾਹਰ ਮੀਂਹ ਪੈਣ ਡਿਆ ਵਾ।
ਚਲੋ ਆਜੋ।
ਆ ਜਾ।
ਪੌੜੀਆਂ ਲੱਗੇ ਮੈਨੂੰ ਨਾ, ਪੌੜੀਆਂ ਲੱਗੇ ਆਖਿਆ ਓਏ। ਹਾਂਜੀ, ਪੌੜੀਆਂ ਲੱਗੇ ਆਹੋ। ਤੂੰ ਵੀ 2 1।
ਤਾਇਆ ਜੀ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਸੱਦ ਲਾ ਤੂੰ।
ਮੈਂ ਤਾਂ ਕਰਕੇ ਤੁਹਾਨੂੰ ਸੁਣਾ ਹੀ ਦੇਣ ਆਇਆ ਸੀ।
ਅੱਛਾ ਅੱਛਾ।
ਤੇ ਬਾਕੀ ਇਹ ਵੀ ਮੰਮੀ ਡੈਡੀ ਨੇ ਨਹੀਂ ਘਰ ਹੋਣਾ ਅੱਜ।
ਅੱਛਾ।
ਉਹ ਸ਼ਹਿਰ ਗੱਲੇ ਆ, ਸ਼ਹਿਰ ਕੱਲੇ ਆ।
ਚਲੇ ਆ।
ਨਹੀਂ, ਕੋਈ ਤੇ ਇੱਕ ਅੱਖਰ ਸਹੀ ਬੋਲ।
ਸ਼ਹਿਰ ਯਾਰ ਸਾਰੇ ਸਹੀ ਆ।
ਨਾਲੇ ਤੂੰ ਇਹ ਗੱਲ ਥੋੜੀ ਕਹਿਣੀ ਆ ਵੀ ਤੁਸੀਂ ਵਿਆਹ ਦੀ ਗੱਲ ਕਰ ਲੈਣੀ ਆ।
ਵਿਆਹ ਕਦੋਂ ਕਿਹਾ ਮੈਂ?
ਤੂੰ ਕਹਿਣਾ ਵਾ ਨਾ ਵੀ ਭਾਜੀ ਕਹਿਣੇ ਵੀ ਲੈਣ ਦੇਣ ਦੀ ਗੱਲ ਤੇ ਤੁਸੀਂ ਗੱਲ ਕਰ, ਤੁਸੀਂ ਫੇਰ ਗੱਲ ਕਹਿਣੀ ਆ ਵੀ ਤੁਸੀਂ ਵਿਆਹ ਦੀ ਕੋਈ ਗੱਲ ਨਹੀਂ ਕਰਨੀ।
ਅੱਛਾ।
ਵਿਆਹ ਦੀ ਵੀ ਸਾਰੀ ਗੱਲ ਮੈਂ ਆਪ ਕਰੂੰ, ਲੈਣ ਦੇਣ ਦੀ ਵੀ ਆਪ ਕਰੂੰ, ਸਾਰੇ ਕੰਮ ਮੇਰੇ ਆ, ਤੁਸੀਂ ਸਿਰਫ ਆ ਝਾਤੀ ਮਾਰ ਲਓ ਇੱਕ ਵਾਰੀ।
ਝਾਤੀ ਮਾਰਨੀ ਉਹਨੂੰ।
ਆਹ ਸਾਰਾ ਕਰਾ ਲਾ ਫਿਰ।
ਉਂਗਲਾਂ ਉਂਗਲਾਂ ਗਿਣ ਲਓ ਮੁੰਡੇ ਦੀਆਂ।
ਉਂਗਲਾਂ।
ਆ ਵੀ ਪੂਰੀਆਂ ਹੀ ਆ।
ਉਂਗਲਾਂ ਤੇ ਉਦਾਂ ਵੀ ਸ਼ੇਰ ਵਰਗਾ ਵਾ।
ਚੇਰ ਵਰਗਾ।
2 1।
ਜੋਬਨ ਨੂੰ ਸੱਦਣਾ ਅੱਜ, ਠੀਕ ਹੈ।
ਬਸ ਤੁਸੀਂ ਝਾਤੀ ਮਾਰ ਲਓ ਇੱਕ ਵਾਰੀ, ਜੇ ਤਾਂ ਤੁਹਾਨੂੰ ਪਸੰਦ ਆਉਂਦਾ ਵਾ ਤੇ ਫਿਰ ਮੈਂ ਗੱਲ ਤੋਰ ਲੂੰਗਾ ਅੱਗੇ।
ਉਹ ਚੱਲ ਲਵਲੀ, ਉਹ ਤੇ ਗੱਲ ਤੇਰੀ ਠੀਕ ਆ ਤੇ ਜੇ ਤੇਰੀ ਮੰਮੀ ਨੂੰ ਚੱਲ।
ਜੇ ਲਵਲੀ ਤੇਰੀ ਮੌਮ ਨੂੰ ਪਤਾ ਲੱਗ ਗਿਆ ਤੇ ਫਿਰ।
ਚਲੋ।
ਬਈ ਗੱਲਾਂ ਕਿਉਂ ਨਹੀਂ ਬੰਦ ਹੋਣੀਆਂ ਬਾਹਰ?
ਜਰਾ ਪੁੱਟੀਆਂ ਪਾਇਆ।
ਹੈ।
ਭੰਗ ਪੀਤੀ ਦਾ ਅੱਜ।
ਉਹ ਧਾਰੀਆਂ ਥੱਲੇ ਕਰ ਲਿਆ ਵਾ। 1।
ਲਵਲੀ, ਜੇ ਤੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਆਹ ਕੰਮ ਕੀਤਾ ਵਾ।
ਫਿਰ ਰਹਿ ਜਾਣਾ ਵਾ।
ਓਏ ਅਸੀਂ ਇੰਨਾ ਚਿਰ ਥੋੜਾ ਭਾਲਣਾ ਵਾ ਤਾਈ ਤਾਏ ਨੂੰ, ਉਹਨਾਂ ਚੱਲ ਜਾਣਾ ਵਾ ਛੇਤੀ।
ਚੱਲ ਲਾਓ ਫਿਰ, ਲਾਓ ਫੋਨ ਫਿਰ ਛੇਤੀ।
2 1।
ਚੱਲ ਠੀਕ ਆ।
2 1।
ਚੱਲ ਠੀਕ ਆ ਜੋਬਨ, ਮੰਮੀ ਤੁਹਾਨੂੰ ਉਧਰ ਜਾਣ ਨਹੀਂ ਆ ਦਿੰਦੀ, ਤੇ ਬਾਕੀ ਇਹ ਆ ਵੀ ਡੈਡੀ ਨੂੰ ਥੋੜਾ ਬਹੁਤਾ ਪਤਾ ਵਾ ਤੇ ਡੈਡੀ ਸਾਡਾ ਸਾਥ।
ਕੋਈ ਸਿੱਧਾ ਬੰਦਾ ਬਣ
ਭਰਾ ਤੋਂ ਕਹਿਣਾ ਵੀ ਉਹ ਸਾਡੇ ਬਰਖਲਾਫ ਹੋਏ।
ਉਹ ਮੈਂ ਕਹਿਣ ਲੱਗਾ ਸੀ ਨਾ ਵੀ ਜੇ ਉਹਨੂੰ ਗੱਲ ਦਾ ਕਿਦਾਂ ਪਤਾ ਲੱਗ ਗਿਆ।
ਆਪਣੇ ਆਪ ਲੱਗਦਾ ਨਾ ਸਿੱਧਾ ਬਣਾ ਦਿਓ ਅੱਜ।
ਬਣ ਗਿਆ। ਇਹਨੂੰ ਖਿਲਾ ਰਹੇ ਤੇ ਇਹਦਾ ਯਾਰ ਕੋਈ ਸੀਨ ਆਇਆ ਨਹੀਂ ਐਵੇਂ ਭੁੜਕਦਾ।
1।
ਉਹ ਡੈਡੀ ਤੇ ਸਾਡਾ ਸਾਥ ਦਿੰਦੇ ਆ, ਪਰ ਇਹ ਮੰਮੀ ਨਹੀਂ ਨਾ ਦਿੰਦੀ। 2 1।
ਸੁਰਖੀ ਲੱਗਿਆ ਨਾ।
ਲੱਗੀ ਲਾਉਣ ਨਹੀਂ ਹੈ, ਲੱਥੀ ਨਹੀਂ ਅਜੇ।
2 1।
ਜੋਤ ਲਵਲੀ ਆਇਆ ਸੀ ਆਪਣੇ। ਚਲੋ ਕੋਈ ਨਹੀਂ ਮੰਮੀ ਜੀ, ਜਿੱਦਾਂ ਵੀ ਤੁਹਾਡਾ ਮਨ ਵਾ ਨਾ ਉਵੇਂ ਹੀ ਕਰ ਲਓ, ਪਰ ਇਦਾਂ ਕਰਿਓ ਕਰਿਓ।
1। ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਕਿੱਥੇ ਦਫ਼ਤਰ ਚੱਲਿਆ ਘੜੀ ਬੰਦ?
ਉਹ
2 ਮਿੰਟ ਕੁੱਟ ਖਾਣਾ ਮੇਰੇ ਕੋਲ।
ਪਹਿਲੇ ਵੀ ਆਈ ਹੋਣੀ ਵਿੱਚ।
ਨਹੀਂ, ਉਹ ਬੜੀ ਦੂਰ ਵਾ।
ਨਹੀਂ, ਦੂਰ ਨਹੀਂ ਲੱਗੂਗੀ।
ਉਹ ਦੂਰ ਦੀ ਵੀ ਆਉਂ ਤੋਂ ਦੂਰ।
1।
ਹਾਂਜੀ, ਕੀ ਕਹਿਣਾ ਸੀ?
ਉਹ ਕਹਿਣਾ ਕੀ ਸੀ ਰੁਪਿੰਦਰ, ਮੈਂ ਨਾ ਸੋਚਣ ਡਿਆ ਸੀ ਵੀ ਜੋ ਬਣਾਉਂਦਾ ਵਾ ਰੋਜ਼
ਹੂੰ।
1।
ਆਉਂਦੇ ਨਾ ਤੇਰੇ ਡੈਡੀ ਤੇ ਮੈਂ ਪੁੱਛ ਲੈਣੀ ਇਹਨਾਂ ਨੂੰ, ਜੇ ਉਹਨਾਂ ਦਾ ਟਾਈਮ ਹੋਇਆ ਨਾ ਤੇ ਫਿਰ ਮੈਂ ਜਾ ਕੇ ਆਪ ਹੀ ਲਿਆ ਦਊਂਗੀ, ਪਰ ਨਾ ਆ ਤੇਰੀ ਛੇ।
2 1।
ਸਮਾਨ ਚੱਲ ਮੈਂ ਲਿਆ ਦਿੰਦੀ ਆ।
ਦਿੰਨੀ ਆ ਤੇ ਤੁਸੀਂ ਲਿਆ ਦਿਓ ਜਾ ਕੇ।
ਚੱਲ ਪਰ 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 ਇੱਕ ਗੱਲ ਚੱਲ ਪਰ ਪਰ।
1।
ਚੱਲ ਤੇਰੀ ਨਾ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਆ।
1।
ਰੁਪਿੰਦਰ, ਇਸੇ ਗੱਲ 'ਚ ਹੀ ਤੇਰੀ ਭਲਾਈ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਮਾਨ ਤੁਹਾਨੂੰ ਲਿਖ ਦਿੰਨੀ ਆ ਤੇ ਤੁਸੀਂ ਲਿਆ ਦਿਓ, ਤੇ ਨਾਲੇ ਮੈਂ ਇਹਨਾਂ ਵੱਲ ਵੇਖਾਂ ਮਾੜਾ ਜਿਹਾ, ਬਾਹਰ ਨੂੰ ਗਏ ਸੀ।
ਚੱਲ ਵੇਖ ਲਾ।
ਹਾਂਜੀ।
ਤੇ ਮੈਨੂੰ ਬਣਾ ਦੇ ਲਿਸਟ, ਫਿਰ ਮੈਂ ਲਿਆ ਕੇ ਲੈ ਆਉਣੀ ਆ।
ਠੀਕ।
ਜਾ ਕੇ ਲੈ ਆਉਣੀ ਆ, ਜਾ ਕੇ ਲੈ ਆਉਣੀ ਜਾ ਕੇ ਲੈ
ਇਹ ਦੱਸ ਵੀ ਤੂੰ ਕਹਿੰਦਾ
ਉਹਨੂੰ ਸਮਝ ਆ ਗਈ ਯਾਰ।
ਜਾ ਕੇ ਲੈ ਆਉਣੀ ਆ, ਜਾ ਕੇ ਹੋਣਾ ਵੇਖਿਓ।
ਨਹੀਂ ਜਾ ਕੇ ਭੈਣ ਜੀ।
ਹਾਂ।
1।
ਇਸੇ ਗੱਲ 'ਚ ਨਾ ਤੇਰੀ ਭਲਾਈ ਆ।
ਲੈਣ ਦੇ, ਸਾਡਾ ਕੰਮ ਆ ਉੱਥੇ ਕੋਈ?
ਚਲੋ ਜੇ ਤੁਹਾਨੂੰ ਇੰਨੇ ਪਿਆਰ ਨਾਲ ਉਹਨਾਂ ਨੇ ਕਿਹਾ ਵਾ ਤੇ ਤੁਸੀਂ ਚੱਲ ਜਾਓ ਨਾਲ, ਕੁਝ ਹੋ ਜਾਣਾ ਵਾ।
ਮੇਰੇ ਕੋਲ ਨਹੀਂ ਹੈਗਾ ਟਾਈਮ, ਮੈਂ ਮੁੰਡੇ ਨੂੰ ਹੁਣੇ ਹੀ ਟਾਈਮ ਦੇ ਕੇ। ਉਹ ਤੇਰੀ ਟੈਨਸ਼ਨ ਆ, ਮੈਂ ਚੱਲਿਆ ਮੁੰਡੇ ਨਾਲ ਕੰਮ।
ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਪਹਿਲਾਂ ਤੁਸੀਂ ਚੰਗੇ ਭਲੇ ਸੀ।
ਹੋਇਆ ਮੈਨੂੰ ਕੱਖ ਨਹੀਂ ਆ, ਮੈਨੂੰ ਨਹੀਂ ਪਤਾ। ਇੰਨੇ ਮਾਰੇ ਇੰਨੇ ਕਹਿ
ਉਹਨਾਂ ਨੇ
ਦੀ ਸੀ ਪਰਮੀਤ ਨੂੰ।
ਹਾਂਜੀ।
ਤੇ ਤੂੰ ਸ਼ਦਾਈਆ ਉਹਨੂੰ ਕੁੜੀ ਨੂੰ ਕੱਲ ਹੀ ਇੰਨੀ ਗੱਲ ਕਹਿਣ ਡਿਆ ਕਿ ਉਹਨਾਂ ਦਾ ਘਰ ਹੈ ਨਹੀਂ ਚੰਗਾ, ਮੈਨੂੰ ਦੱਸਿਆ ਨਹੀਂ, ਮੈਂ ਤੇਰੇ ਨਾਲ ਸਾਰੀ ਗੱਲ ਬਹੁ ਕੀਤੀ ਸੀ।
ਉਹ ਮਾਮਾ ਜੀ, ਮੈਨੂੰ ਨਹੀਂ ਪਤਾ ਕਿ ਇੰਨੇ ਮਾੜੇ ਆ।
ਉਹਨਾਂ ਨੇ ਤੇਰੇ ਨੂੰ ਵੀ ਵਧੀਆ ਬਣਾ ਲੈਣੇ ਆ, ਇਹ ਗੱਲ ਨਹੀਂ ਸੋਚੀਦਾ।
ਉਹ ਜਦੋਂ ਬਣਾਉਣਗੇ ਨਾ ਉਦੋਂ ਦੀਆਂ ਗੱਲਾਂ ਮਾਮਾ ਜੀ। ਤੇ ਕੋਈ ਗੱਲ ਨਹੀਂ, ਤੁਸੀਂ ਹੋਵੋ, ਮੈਂ ਤਾਂ ਨਹੀਂ ਜਾਣਾ ਉੱਥੇ, ਮੈਂ ਵੀ ਹੋਊਂਗਾ।
ਤੂੰ ਇਦਾਂ ਕਰਿਆ ਕਰ, ਚੱਲ ਜਾ ਕਰ।
ਕੋਈ ਗੱਲ ਨਹੀਂ, ਜੋ ਟਾਈਮ ਹੋਊਗਾ ਨਾ ਚੱਲ ਜਾਊਂਗਾ ਮਾਮਾ ਜੀ।
ਤੇ ਏਦਾਂ ਚਲੋ ਠੀਕ ਆ, ਮੈਂ ਤੇ ਜਾਣਾ ਹੀ ਆ ਯਾਰ ਹੁਣ।
ਹੋਵੋ ਤੁਸੀਂ ਚੱਲੇ।
ਚੱਲ ਆਇਆ ਅੰਦਰ, ਬਾਹਰ ਮੀਂਹ ਪੈਣ ਡਿਆ ਵਾ।
ਚਲੋ ਆਜੋ।
ਆ ਜਾ।
ਪੌੜੀਆਂ ਲੱਗੇ ਮੈਨੂੰ ਨਾ, ਪੌੜੀਆਂ ਲੱਗੇ ਆਖਿਆ ਓਏ। ਹਾਂਜੀ, ਪੌੜੀਆਂ ਲੱਗੇ ਆਹੋ। ਤੂੰ ਵੀ 2 1।
ਤਾਇਆ ਜੀ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਸੱਦ ਲਾ ਤੂੰ।
ਮੈਂ ਤਾਂ ਕਰਕੇ ਤੁਹਾਨੂੰ ਸੁਣਾ ਹੀ ਦੇਣ ਆਇਆ ਸੀ।
ਅੱਛਾ ਅੱਛਾ।
ਤੇ ਬਾਕੀ ਇਹ ਵੀ ਮੰਮੀ ਡੈਡੀ ਨੇ ਨਹੀਂ ਘਰ ਹੋਣਾ ਅੱਜ।
ਅੱਛਾ।
ਉਹ ਸ਼ਹਿਰ ਗੱਲੇ ਆ, ਸ਼ਹਿਰ ਕੱਲੇ ਆ।
ਚਲੇ ਆ।
ਨਹੀਂ, ਕੋਈ ਤੇ ਇੱਕ ਅੱਖਰ ਸਹੀ ਬੋਲ।
ਸ਼ਹਿਰ ਯਾਰ ਸਾਰੇ ਸਹੀ ਆ।
ਨਾਲੇ ਤੂੰ ਇਹ ਗੱਲ ਥੋੜੀ ਕਹਿਣੀ ਆ ਵੀ ਤੁਸੀਂ ਵਿਆਹ ਦੀ ਗੱਲ ਕਰ ਲੈਣੀ ਆ।
ਵਿਆਹ ਕਦੋਂ ਕਿਹਾ ਮੈਂ?
ਤੂੰ ਕਹਿਣਾ ਵਾ ਨਾ ਵੀ ਭਾਜੀ ਕਹਿਣੇ ਵੀ ਲੈਣ ਦੇਣ ਦੀ ਗੱਲ, ਤੇ ਤੁਸੀਂ ਗੱਲ ਕਰ, ਤੁਸੀਂ ਫੇਰ ਗੱਲ ਕਹਿਣੀ ਆ ਵੀ ਤੁਸੀਂ ਵਿਆਹ ਦੀ ਕੋਈ ਗੱਲ ਨਹੀਂ ਕਰਨੀ।
ਅੱਛਾ।
ਵਿਆਹ ਦੀ ਵੀ ਸਾਰੀ ਗੱਲ ਮੈਂ ਆਪ ਕਰੂੰ, ਲੈਣ ਦੇਣ ਦੀ ਵੀ ਆਪ ਕਰੂੰ, ਸਾਰੇ ਕੰਮ ਮੇਰੇ ਆ, ਤੁਸੀਂ ਸਿਰਫ ਆ ਝਾਤੀ ਮਾਰ ਲਓ ਇੱਕ ਵਾਰੀ।
ਝਾਤੀ ਮਾਰਨੀ ਉਹਨੂੰ।
ਆਹ ਸਾਰਾ ਕਰਾ ਲਾ ਫਿਰ।
ਉਂਗਲਾਂ ਉਂਗਲਾਂ ਗਿਣ ਲਓ ਮੁੰਡੇ ਦੀਆਂ।
ਉਂਗਲਾਂ।
ਆਪ ਵੀ ਪੂਰੀਆਂ ਹੀ ਆ।
ਉਂਗਲਾਂ ਤੇ ਉਦਾਂ ਵੀ ਸ਼ੇਰ ਵਰਗਾ ਵਾ।
ਚੇਰ ਵਰਗਾ।
2 1।
ਜੋਬਨ ਨੂੰ ਸੱਦਣਾ ਅੱਜ, ਠੀਕ ਹੈ।
ਬਸ ਤੁਸੀਂ ਝਾਤੀ ਮਾਰ ਲਓ ਇੱਕ ਵਾਰੀ, ਜੇ ਤਾਂ ਤੁਹਾਨੂੰ ਪਸੰਦ ਆਉਂਦਾ ਵਾ ਤੇ ਫਿਰ ਮੈਂ ਗੱਲ ਤੋਰ ਲੂੰਗਾ ਅੱਗੇ।
ਉਹ ਚੱਲ ਲਵਲੀ, ਉਹ ਤੇ ਗੱਲ ਤੇਰੀ ਠੀਕ ਆ, ਤੇ ਜੇ ਤੇਰੀ ਮੰਮੀ ਨੂੰ ਚੱਲ।
ਹਾਂਜੀ।
ਜੇ ਲੱਗੇ ਤੇਰੀ ਮੌਮ ਨੂੰ ਪਤਾ ਲੱਗ ਗਿਆ ਤੇ ਫਿਰ।
ਚਲੋ।
ਬਈ ਗੱਲਾਂ ਕਿਉਂ ਨਹੀਂ ਬੰਦ ਹੋਣੀਆਂ ਬਾਹਰ?
ਜਰਾ ਪੁੱਟੀਆਂ ਪਾਇਆ।
ਹੈਂ?
ਨਿਆਣਿਆਂ ਦੇ ਵੀ ਪਾਉਂਦੇ ਚਲੇ।
ਭੰਗ ਪੀਤੀ ਰਾਤ ਦੀ।
ਧਾਰੀਆਂ ਥੱਲੇ ਕਰ ਲਿਆ ਵਾ। 1।
ਲਵਲੀ, ਜੇ ਤੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਆਹ ਕੰਮ ਕੀਤਾ ਵਾ।
ਫਿਰ ਰਹਿ ਜਾਣਾ ਵਾ।
ਓਏ ਅਸੀਂ ਇੰਨਾ ਚਿਰ ਥੋੜਾ ਬਾਲਣਾ ਵਾ ਤਾਈ ਤਾਏ ਨੂੰ, ਉਹਨਾਂ ਚੱਲ ਜਾਣਾ ਵਾ ਛੇਤੀ।
ਲਾਓ ਫੋਨ ਫਿਰ ਛੇਤੀ।
2 1।
ਚੱਲ ਠੀਕ ਆ।
2 1।
ਚੱਲ ਠੀਕ ਆ ਜੋਬਨ, ਮੰਮੀ ਤੁਹਾਨੂੰ ਉਧਰ ਜਾਣ ਨਹੀਂ ਆ ਦਿੰਦੀ ਤੇ ਬਾਕੀ ਇਹ ਆ ਵੀ ਡੈਡੀ ਨੂੰ ਥੋੜਾ ਬਹੁਤਾ ਪਤਾ ਵਾ ਤੇ ਡੈਡੀ ਸਾਡਾ ਸਾਥ।
ਕੋਈ ਸਿੱਧਾ ਬੰਦਾ ਬਣ
ਭਰਾ ਤੋਂ ਕਹਿਣਾ ਵੀ ਉਹ ਸਾਡੇ ਬਰਖਲਾਫ ਹੋਏ।
ਉਹ ਮੈਂ ਕਹਿਣ ਲੱਗਾ ਸੀ ਨਾ ਵੀ ਜੇ ਉਹਨੂੰ ਗੱਲ ਦਾ ਕਿਦਾਂ ਪਤਾ ਲੱਗ ਗਿਆ।
ਆਪਣੇ ਆਪ ਲੱਗਦਾ ਨਾ ਸਿੱਧਾ ਬਣਾ ਦਿਓ ਜੀ।
ਇਹਨੂੰ ਖਿਲਾ ਇੱਥੇ। ਇਹਦਾ ਯਾਰ ਕੋਈ ਸੀਨ ਆਇਆ ਨਹੀਂ ਐਵੇਂ ਭੁੜਕਦਾ।
1।
ਉਹ ਡੈਡੀ ਤੇ ਸਾਡਾ ਸਾਥ ਦਿੰਦੇ ਆ, ਪਰ ਇਹ ਮੰਮੀ ਨਹੀਂ ਨਾ ਦਿੰਦੀ। 2 1।
ਕੀ ਲੱਗਿਆ?
ਲੱਗੀ ਲਾਉਣ ਨਹੀਂ ਹੈ, ਲੱਥੀ ਨਹੀਂ।
2 1।
ਜੋਤ ਲਵਲੀ ਆਇਆ ਸੀ ਆਪਣੇ। ਚਲੋ ਕੋਈ ਨਹੀਂ ਮੰਮੀ ਜੀ, ਜਿੱਦਾਂ ਵੀ ਤੁਹਾਡਾ ਮਨ ਵਾ ਨਾ ਉਵੇਂ ਹੀ ਕਰ ਲਓ, ਪਰ ਇਦਾਂ ਕਰਿਓ ਕਰਿਓ।